ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਆ ਰਹੀ ਹੈ ਜੀ ਬਟਾਲਾ ਤੋਂ, ਜਿੱਥੇ ਕਿ ਸਵਰਗਵਾਸੀ ਸਰਦਾਰ ਅਵਤਾਰ ਵੀਰ ਸਿੰਘ ਰੰਧਾਵਾ ਦੀ ਯਾਦਗਾਰੀ ਮੌਕੇ 4 ਰੋਜ਼ਾ ਪੰਚਾਇਤੀ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਕਲੱਬ ਦੇ ਪ੍ਰਧਾਨ ਰਾਜਵਿੰਦਰ ਸਿੰਘ ਮਾਹਲ ਨੇ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਦੂਰ ਦੁਰਾਡੇ ਤੋਂ 42 ਨਾਮੀ ਕਲੱਬਾਂ ਦੀਆਂ ਟੀਮਾਂ ਨੇ ਭਾਗ ਲਿਆ। ਉਹਨਾਂ ਦੱਸਿਆ ਕਿ ਸੀਨੀਅਰ ਵਰਗ ਵਿੱਚ ਪਹਿਲੇ ਸਥਾਨ ਤੇ ਰਹਿਣ ਵਾਲੀ ਟੀਮ ਨੂੰ 1 ਲੱਖ ਰੁਪਏ ਅਤੇ ਦੂਜੇ ਸਥਾਨ ਤੇ ਰਹਿਣ ਵਾਲੀ ਟੀਮ ਨੂੰ 61,000 ਰੁਪਏ ਦਾ ਨਗਦ ਇਨਾਮ ਅਤੇ ਜੂਨੀਅਰ ਵਰਗ ਵਿੱਚ ਪਹਿਲੇ ਸਥਾਨ ਵਾਲੀ ਟੀਮ ਨੂੰ 25,000 ਰੁਪਏ ਅਤੇ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ 15,000 ਰੁਪਏ ਦਾ ਨਗਦ ਇਨਾਮ ਦਿੱਤਾ ਗਿਆ। ਆਓ ਦੇਖਦੇ ਹਾਂ ਬਟਾਲਾ ਤੋਂ ਰੰਜਨਦੀਪ ਸੰਧੂ ਦੀ ਵਿਸ਼ੇਸ਼ ਰਿਪੋਰਟ।
ਅਕਾਲ ਜੀ, ਮੈਂ ਰੰਜਨਦੀਪ ਸਿੰਘ ਸੰਧੂ, ਜ਼ਿਲ੍ਹਾ ਇੰਚਾਰਜ DDS newspaper ਤੇ DDS News channel ਤੋਂ। ਅੱਜ ਮੈਂ ਪਹੁੰਚਿਆ ਹੋਇਆ ਜੀ ITI Batala ਦੀ ਗਰਾਊਂਡ ਦੇ ਵਿੱਚ, ਜਿੱਥੇ ਕਿ ਪੰਜਵਾਂ ਜਿਹੜਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਰੰਧਾਵਾ ਜੀ ਦੇ ਨਾਮ ਦੇ ਉੱਤੇ। ਹਰ ਸਾਲ ਦੀ ਤਰ੍ਹਾਂ ਹੁੰਦਾ ਹੈ। ਇਹਦੇ ਵਿੱਚ ਜੂਨੀਅਰ ਟੀਮਸ ਵੀ ਆਉਂਦੀਆਂ ਨੇ ਬੱਚਿਆਂ ਦੀਆਂ, ਸੀਨੀਅਰ ਟੀਮਸ ਵੀ ਆਉਂਦੀਆਂ ਨੇ, 40 ਪਲੱਸ ਟੀਮਸ ਵੀ ਆਉਂਦੀਆਂ ਨੇ। ਇਹਦਾ ਜਿਹੜਾ ਸਾਰਾ ਹੀ ਅਰੇਂਜਮੈਂਟ ਆ ਜਾਂ ਜੋ ਵੀ ਇਹ ਸਭ ਕੁਝ ਹੁੰਦਾ ਆ, ਇਹ ਮਾਹਲ ਸਾਹਿਬ, ਠੀਕ ਹੈ ਜੀ, ਤੇ ਬਾਜਵਾ ਸਾਹਿਬ ਦੀ ਦੇਖ ਰੇਖ ਵਿੱਚ ਹੁੰਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੰਖਿਆ ਦੇ ਵਿੱਚ ਇੱਥੇ ਦਰਸ਼ਕ ਵੀ ਪਹੁੰਚੇ ਹੋਏ ਨੇ। ਟੀਮਾਂ ਵੀ ਨੇ ਜਿਹੜੀਆਂ ਉਹ 45 ਤੋਂ ਵੱਧ ਹੁੰਦੀਆਂ ਨੇ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਿਖਾਵਾਂਗੇ, ਅੱਜ ਫਾਈਨਲ ਡੇ ਆ, 28 ਤਰੀਕ ਹੈ, ਜਿਹਦੇ ਵਿੱਚ ਪਹਿਲਾ ਇਨਾਮ 1 ਲੱਖ ਰੁਪਏ ਦਾ ਹੈ ਤੇ ਦੂਸਰਾ ਇਨਾਮ 61,000 ਰੁਪਏ ਦਾ ਹੈ ਤੇ ਬਾਕੀ ਵੀ ਜਿਹੜੇ ਗੇਮਸ ਦੇ ਵਿੱਚ ਅੱਛੇ ਅੱਵਲ ਖਿਡਾਰੀ ਰਹਿਣਗੇ, ਉਹਨਾਂ ਨੂੰ ਵੀ ਇਨਾਮ ਦਿੱਤੇ ਜਾਣਗੇ। ਧੰਨਵਾਦ। ਫਿਰ ਤੋਂ ਰੰਜਨਦੀਪ ਸਿੰਘ ਸੰਧੂ, ਜ਼ਿਲ੍ਹਾ ਇੰਚਾਰਜ DDS newspaper ਤੇ DDS News channel ਤੋਂ। ਅੱਜ ਮੇਰੇ ਨਾਲ ਬਾਜਵਾ ਸਾਹਿਬ ਤੇ ਮਾਹਲ ਸਾਹਿਬ ਖਲੋਤੇ ਹੋਏ ਨੇ, ਜੋ ਕਿ ਹਰ ਸਾਲ ਇੱਥੇ ਬਟਾਲੇ ਫੁੱਟਬਾਲ ਦਾ ਟੂਰਨਾਮੈਂਟ ਕਰਵਾਉਂਦੇ ਨੇ, ਇਹਨਾਂ ਨੂੰ ਆਯੋਜਿਤ ਕਰਦੇ ਨੇ, ਜਿਹਦੇ ਵਿੱਚ 42 ਤੋਂ ਵੱਧ ਟੀਮਾਂ ਆਉਂਦੀਆਂ ਨੇ, ਜੂਨੀਅਰ ਤੋਂ ਲੈ ਕੇ ਸੀਨੀਅਰ ਵਰਗ ਤੱਕ ਦੀਆਂ। ਅੱਜ ਪੁੱਛਦੇ ਆ ਇਹਨਾਂ ਨੂੰ ਵੀ ਇਹ ਉਪਰਾਲਾ ਕਿੱਦਾਂ ਕਰਦੇ ਨੇ ਤੇ ਇਹ ਕਿਸ ਚਾਅ ਨਾਲ ਇਹ ਕਰਦੇ ਨੇ, ਕਿਉਂਕਿ ਇਹ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਰੰਧਾਵਾ ਜੀ ਦੇ ਨਾਮ ਤੇ ਪੰਜਵਾਂ ਕਰਵਾਇਆ ਜਾ ਰਿਹਾ। ਹਾਂਜੀ ਬਾਜਵਾ ਸਾਹਿਬ, ਪੁੱਛਣਾ ਚਾਹਾਂਗਾ ਵੀ ਇਹ ਉਪਰਾਲਾ ਤੁਸੀਂ ਇੰਨੇ ਸਾਲਾਂ ਤੋਂ ਕਰ ਰਹੇ ਹੋ, ਕਿਸ ਤਰਜੀਹ ਤੇ ਕਰ ਰਹੇ ਹੋ ਤੇ ਕਿੱਦਾਂ ਇਹਦੀ ਸਾਰੀ ਜਿਹੜੀ ਆ ਰਹਿਣ ਮਸਤੀ ਹੁੰਦੀ?
ਧੰਨਵਾਦ ਸੰਧੂ ਸਾਹਿਬ, ਤੁਹਾਡਾ ਇੱਥੇ ਆਉਣ ਦਾ ਤੇ ਸਾਡੇ ਇਸ ਟੂਰਨਾਮੈਂਟ ਨੂੰ ਕਵਰ ਕਰਨ ਦਾ। ਤੇ ਅਸੀਂ DDS ਜਿਹੜਾ ਚੈਨਲ ਹੈ, ਉਹਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਸੰਧੂ ਸਾਹਿਬ ਨੂੰ ਸਾਡੇ ਕੋਲ ਭੇਜਿਆ ਇਸ ਕੰਮ ਵਾਸਤੇ। ਬਾਕੀ ਜਿੱਥੋਂ ਤੱਕ ਸਰਦਾਰ ਅਵਤਾਰਵੀਰ ਸਿੰਘ ਜੀ ਰੰਧਾਵਾ, ਜਿਨ੍ਹਾਂ ਦੇ ਨਾਮ ਤੇ ਪੰਜਵਾਂ ਟੂਰਨਾਮੈਂਟ ਹੋ ਰਿਹਾ, ਸਰਦਾਰ ਅਵਤਾਰਵੀਰ ਸਿੰਘ ਜੀ ਰੰਧਾਵਾ ਜਿਹੜੇ ਨੇ, ਉਹ ਸਾਡੇ ਨਾਲ ਸਾਡੇ ਸਾਥੀ, ਸਾਡੇ ਦੋਸਤ ਤੇ ਇਸ ਟੀਮ ਦੇ ਬੜੇ ਵਧੀਆ ਪਲੇਅਰ ਸਨ ਤੇ ਆਪਣਾ ਗਵਰਨਮੈਂਟ ਜੌਬ ਦੇ ਉੱਤੇ ਉਹ SDO ਦੇ ਤੌਰ ਤੇ ਜੌਬ ਕਰਦੇ ਸੀ।
ਬਾਕੀ ਜਿੱਥੋਂ ਤੱਕ ਇਸ ਟੂਰਨਾਮੈਂਟ ਨੂੰ ਚਲਾਉਣ ਦੀ ਜਾਂ ਇਹਨੂੰ ਕਾਮਯਾਬ ਕਰਨ ਦੀ ਗੱਲ ਹੈ, ਤੇ ਇਹਦੇ ਵਾਸਤੇ ਮੇਰੇ ਨਾਲ ਖੜੇ ਨੇ ਸਰਦਾਰ ਰਾਜਵਿੰਦਰ ਸਿੰਘ ਜੀ ਮਾਹਲ, ਜਿਹੜੇ ਕਿ ਪ੍ਰਧਾਨ ਨੇ ਸਾਡੀ ਬਟਾਲਾ ਫੁੱਟਬਾਲ ਐਸੋਸੀਏਸ਼ਨ ਦੇ। ਇਹਨਾਂ ਦੇ ਉਪਰਾਲੇ ਨਾਲ ਜਾਂ ਇਹਨਾਂ ਦੀ ਹਿੰਮਤ ਨਾਲ ਜਾਂ ਲਗਾਤਾਰ ਪਿਛਲੇ ਕਈਆਂ ਸਾਲਾਂ ਤੋਂ ਇਸ ਗਰਾਊਂਡ ਨੂੰ, ਇਸ ਟੀਮ ਨੂੰ ਜਾਂ ਇਸ ਸੰਸਥਾ ਨੂੰ ਜਿਹੜਾ ਇਹ ਸਮਾਂ ਦੇ ਰਹੇ ਨੇ, ਉਹਦੇ ਨਾਲ ਹੀ ਇਹ ਸਾਰਾ ਜਿਹੜਾ ਹੋ ਰਿਹਾ ਵਾ ਕਾਮਯਾਬ ਜਿਹੜਾ ਸਾਡਾ ਟੂਰਨਾਮੈਂਟ ਹੈ। ਇਹਦੇ ਨਾਲ ਆਪਣਾ ਨਾਲ ਨਾਲ ਸਾਡੇ ਸਾਥੀ ਸਰਦਾਰ ਨਵਜੋਤ ਸਿੰਘ ਜੀ ਮੱਲੀ, ਸ਼ਿਵਰਾਜ ਸਿੰਘ ਜੀ, ਨਵਰਾਜ ਸਿੰਘ ਜੀ ਪੱਡਾ, ਬਸੰਤ ਲਾਲ ਪਿੰਟਾ ਜੀ, ਰਵਿੰਦਰ ਸਿੰਘ ਜੀ ਰੰਧਾਵਾ ਤੇ ਹੋਰ ਵੀ ਸਾਥੀ ਜਿਹੜੇ ਇੱਥੇ ਇਸ ਗਰਾਊਂਡ ਦਾ ਧਿਆਨ ਰੱਖਦੇ ਨੇ ਜਾਂ ਇਸ ਗਰਾਊਂਡ ਵਿੱਚ ਹੌਸਲਾ ਅਫਜ਼ਾਈ ਕਰਦੇ ਨੇ। ਹਾਂਜੀ।
ਮਾਹਲ ਸਾਹਿਬ, ਹੁਣ ਮੈਂ ਤੁਹਾਡੇ ਵੱਲ ਆਉਣਾ ਚਾਹਾਂਗਾ, ਕਿਉਂਕਿ ਤੁਸੀਂ ਮੈਨੂੰ ਬੜੇ ਸਾਲਾਂ ਤੋਂ ਆਪਣੀ ਗਰਾਊਂਡ ਨਾਲ ਜੋੜ ਕੇ ਰੱਖਿਆ। ਸ਼ਾਇਦ ਮੇਰੀ ਸਿਹਤ ਦਾ ਰਾਜ਼ ਹੀ ਇਹ ਆ ਵੀ ਮੈਂ ਤੁਹਾਡੇ ਕੋਲ ਆ ਕੇ ਤੇ ਖੁਸ਼ ਰਹਿ ਕੇ ਜਾਂਦਾ ਰਿਹਾ ਤੇ ਅੱਜ ਤੱਕ ਤੰਦਰੁਸਤ ਹਾਂ ਤੇ ਜੀਵਨ ਜੀ ਰਿਹਾ ਵਾਂ। ਮਾਹਲ ਸਾਹਿਬ, ਇੱਕ ਚੀਜ਼ ਮੈਂ ਦੇਖੀ ਆ ਵੀ ਤੁਸੀਂ ਬੜੇ ਵੱਡੇ ਇਨੀਸ਼ੀਏਟਿਵ ਲੈਂਦੇ ਹੋ, ਛੋਟੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹੋ, ਠੀਕ ਹੈ, ਹਰ ਜਗ੍ਹਾ ਤੇ ਤੁਸੀਂ ਇਨੀਸ਼ੀਏਟਿਵ ਲੈ ਕੇ, ਠੀਕ ਹੈ, ਫੰਡਸ ਬੱਚਿਆਂ ਲਈ ਵੀ ਜਨਰੇਟ ਕਰਦੇ ਹੋ। ਬੱਚਿਆਂ ਦੀਆਂ ਟੀਮਾਂ, ਛੋਟੇ ਛੋਟੇ ਬੱਚਿਆਂ ਦੀਆਂ ਟੀਮਾਂ ਕੁੱਲ ਤੁਸੀਂ ਕਿੰਨੀਆਂ ਬਣਾ ਚੁੱਕੇ ਹੋ ਅੱਜ ਤੱਕ?
ਸਾਡੇ ਕੋਲ ਸੰਧੂ ਸਾਹਿਬ, ਸਬ ਜੂਨੀਅਰ BFC ਤੇ ਜੂਨੀਅਰ BFC, ਮਤਲਬ ਮੇਰੇ ਕੋਲ ਲਗਭਗ 70 ਬੱਚੇ ਨੇ ਜਿਹੜੇ ਕੁਝ ਅੰਡਰ 12 ਤੇ ਕੁਝ ਅੰਡਰ 14 ਜੋ ਇੱਥੇ ਖੇਡਦੇ ਨੇ। ਤੇ ਇਹਨਾਂ ਤੋਂ ਇਲਾਵਾ ਸੀਨੀਅਰ ਵਰਗ ਦੇ ਵਿੱਚ ਇੱਕ ਸਾਡੀ ਦੋ ਟੀਮਾਂ ਨੇ, ਬਟਾਲਾ A ਤੇ ਬਟਾਲਾ B, ਜੋ ਅੱਜ ਖੇਡੀਆਂ ਨੇ ਇਸ ਟੂਰਨਾਮੈਂਟ ਵਿੱਚ। ਲਗਭਗ 30 ਪਲੇਅਰ ਨੇ ਉਹ ਜੋ ਮੌਜੂਦਾ ਖੇਡ ਰਹੇ ਨੇ। ਤੇ ਇਸ ਤੋਂ ਬਾਅਦ ਆਪਾਂ ਜੇ ਉੱਪਰ ਚੱਲ ਜਾਈਏ, 40 ਪਲੱਸ ਦਾ ਤੁਸੀਂ ਮੈਚ ਦੇਖਿਆ, 40 ਪਲੱਸ ਵਿੱਚ ਵੀ ਆਪਣੇ BFC ਦੇ ਪਲੇਅਰ ਹੈਗੇ ਨੇ। ਮੈਂ ਕੁੱਲ ਮਿਲਾ ਕੇ ਜੇ ਦੇਖਾਂ ਤਾਂ 100 ਤੋਂ 150 ਪਲੇਅਰ ਜੋ ਸਾਡੇ ਕੋਲ ਗਰਾਊਂਡ ਦੇ ਵਿੱਚ ਖੇਡਦਾ ਹੈ। ਤੇ ਸੰਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਚੰਗੀ ਸਿਹਤ ਦਾ ਰਾਜ਼, ਚੰਗੀ ਸਿਹਤ ਦਾ ਰਾਜ਼ ਹੀ ਗਰਾਊਂਡ ਹੈ। ਜੇ ਅਸੀਂ ਗਰਾਊਂਡ ਸੈਰ ਕਰੀਏ ਜਾਂ ਗਰਾਊਂਡ ਆ ਕੇ ਆਪਣੇ ਕੰਮ ਤੋਂ ਥੱਕੇ ਟੁੱਟੇ ਆਣ ਕੇ ਥੋੜਾ ਚਿਰ ਇੱਥੇ ਸਪੈਂਡ ਕਰ ਦਈਏ, ਤੇ ਸਾਡੀ ਮਾਨਸਿਕ ਥਕਾਨ ਜਿਹੜੀ ਆ ਦੂਰ ਹੋ ਜਾਂਦੀ ਆ। ਅਸੀਂ ਫਿਜ਼ੀਕਲੀ ਤੇ ਬਿਮਾਰੀਆਂ ਤੋਂ ਰੋਗ ਰਹਿਤ ਹੋ ਸਕਦੇ ਹਾਂ, ਜੇਕਰ ਅਸੀਂ ਗਰਾਊਂਡ ਨੂੰ ਆਪਣੇ ਜੀਵਨ ਵਿੱਚ ਅਪਣਾ ਸਕੀਏ। ਬਾਕੀ ਜਿੱਥੋਂ ਤੱਕ ਮੇਰਾ ਇੱਥੇ ਕੰਮ ਕਰਨ ਦਾ ਜਾਂ ਇਹਨਾਂ ਜਿਹੜੀ ਸੇਵਾ ਕਰ ਰਿਹਾ, ਉਹ ਸਿਹਰਾ ਭਾਜੀ ਹੁਣਾਂ ਦੇ ਸਿਰ ਤੇ ਜਾਂਦਾ ਹੈ। ਮੈਂ ਦੱਸਣਾ ਚਾਹਾਂਗਾ ਕਿ 84 ਵਿੱਚ ਅਸੀਂ ਪਿੰਡ ਛੱਡ ਕੇ ਬਟਾਲੇ ਆ ਗਏ ਸੀਗੇ ਤੇ ਇਹਨਾਂ ਦੀ ਬਦੌਲਤ ਇਹਨਾਂ ਕੋਲ, ਇਹਨਾਂ ਨੂੰ ਜੁਆਇਨ ਕਰ ਲਿਆ ਫੁੱਟਬਾਲ ਦੇ। ਉਸ ਵੇਲੇ ਸਿਤਾਰੇ ਸੀ, ਪੂਰੇ ਜ਼ੋਰਾਂ ਤੇ ਫੁੱਟਬਾਲ ਖੇਡਦੇ ਸੀਗੇ ਤੇ ਇਹਨਾਂ ਨੇ ਸਾਨੂੰ ਵੀ ਫੁੱਟਬਾਲ ਜੁਆਇਨ ਕਰਵਾਇਆ। ਉਸ ਤੋਂ ਬਾਅਦ ਅਸੀਂ ਜਿਉਂ ਫੁੱਟਬਾਲ ਦਾ ਪੱਲਾ ਫੜਿਆ ਸੀ, ਪੱਲਾ ਛੱਡਿਆ ਨਹੀਂ। ਸੋ ਇਹਨਾਂ ਦੇ ਨਕਸ਼ੇ ਕਦਮਾਂ ਤੇ, ਇਹਨਾਂ ਨੇ ਆਪਣਾ LIC ਵਿੱਚ ਹੋਣ ਕਰਕੇ ਇਹਨਾਂ ਕੋਲ ਟਾਈਮ ਥੋੜਾ ਲਾਸਟ ਤੇ ਘੱਟ ਬਚਦਾ ਸੀਗਾ। ਫਿਰ ਇਹਨਾਂ ਨੇ ਇਹ ਸਾਰਾ ਬੋਝ ਜੋ ਸਾਡੇ ਮੋਢਿਆਂ ਤੇ, ਮੇਰੇ ਜਾਂ ਸ਼ਿਵਰਾਜ ਸਿੰਘ ਦੇ, ਨਵਜੋਤ ਸਿੰਘ ਮੱਲੀ, ਇਹਨਾਂ ਤੇ ਛੱਡ ਕੇ ਆਪਣੇ ਕਲੱਬ ਦੀਆਂ ਸੇਵਾਵਾਂ ਤੇ ਆਪ ਸੁਰਖਰੂ ਹੋਏ ਆ। ਪਰ ਅਸੀਂ ਇਹਨਾਂ ਦਾ ਪੱਲਾ ਨਹੀਂ ਛੱਡਿਆ। ਅਸੀਂ ਹਮੇਸ਼ਾ ਇਹਨਾਂ ਨੂੰ ਨਾਲ ਲੈ ਕੇ ਚੱਲੇ ਆ ਤੇ ਇਹਨਾਂ ਦੀ ਬਦੌਲਤ ਹੀ ਜੇ ਬਟਾਲੇ ਵਿੱਚ ਫੁੱਟਬਾਲ ਜਿੰਦਾ ਤੇ ਮੈਂ ਕਹਾਂਗਾ ਰਜਿੰਦਰ ਸਿੰਘ ਬਾਜਵਾ ਦੀ ਕਰਕੇ ਜਿੰਦਾ ਹੈ।
ਗੁਸਤਾਖੀ ਮਾਫ, ਇੱਥੇ ਮੈਂ ਵੀ ਇੱਕ ਗੱਲ ਕਹਿਣਾ ਚਾਹਾਂਗਾ। ਮਾਹਲ ਸਾਹਿਬ ਫਿਜ਼ਿਕਸ ਦੇ ਪ੍ਰੋਫੈਸਰ ਨੇ, ਸੋ ਮੈਂ ਵੀ ਸੁੱਖ ਨਾਲ ਫਿਜ਼ਿਕਸ ਦਾ ਹੀ ਇੱਕ ਚੇਲਾ ਆ ਤੇ ਬਾਜਵਾ ਸਾਹਿਬ ਨਾਲ ਛੋਟੇ ਹੋਣ ਤੋਂ ਮੇਰਾ ਪਿਆਰ ਰਿਹਾ, ਬਟ ਇਹਨਾਂ ਨੇ ਅੱਜ ਤੱਕ ਮੈਨੂੰ ਨਹੀਂ ਦੱਸਿਆ ਵੀ ਮੈਂ ਫੁੱਟਬਾਲ ਖੇਡਦਾ ਵਾਂ, ਨਹੀਂ ਤੇ ਸ਼ਾਇਦ ਮੈਂ ਉਦੋਂ ਦਾ ਹੀ ਗਰਾਊਂਡ ਜੁਆਇਨ ਕਰ ਗਿਆ ਹੁੰਦਾ। ਧੰਨਵਾਦ ਜੀ। ਰੰਜਨਦੀਪ ਸਿੰਘ ਵੱਲੋਂ ਬਟਾਲਾ ITI ਤੋਂ ਅੱਜ ਦੀ ਖਾਸ ਰਿਪੋਰਟ।
ਮੈਂ ਤਹਿਸੀਲਦਾਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਇਸ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਸਾਡੇ ਲਈ ਥੋੜਾ ਸਮਾਂ ਕੱਢਿਆ ਹੈ। ਬਹੁਤ ਧੰਨਵਾਦ ਜੈਤੋ ਸਾਹਿਬ।
ਜਿੰਨੇ ਵੀ NRI ਹੈਗੇ ਨੇ, ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਨੇ, ਪਰ ਉਹਨਾਂ ਨੂੰ ਆਪਣੀ ਇੱਕ ਮਿੱਟੀ, ਆਪਣੇ ਪਿਛੋਕੜ, ਜਿਹੜੀ ਮਿੱਟੀ ਦੀ ਖੁਸ਼ਬੂ ਆ ਜਿਹੜੀ, ਉਹਦੀ ਇੱਕ ਵੱਖਰੀ ਖਿੱਚ ਪੈਂਦੀ। ਹੁਣ ਭਾਵੇਂ ਪਰਦੇਸਾਂ 'ਚ, ਪਰ ਯਾਦ ਜਿਹੜੀ ਆ ਪਿੰਡ ਦੀ, ਸ਼ਹਿਰ ਦੀਆਂ ਗਲੀਆਂ ਦੀ ਆਉਂਦੀ ਹੈ, ਜਿੱਥੇ ਬਚਪਨ ਬੀਤਿਆ ਹੋਵੇ। ਸਹੀ ਗੱਲ ਹੈ ਕਿ ਗਲਤ? ਇੱਕ ਰੀਝ ਹੁੰਦੀ ਹੈ ਇਹਨਾਂ ਨੂੰ, ਯਾਰ ਵਾਪਸੀ ਪਿੰਡ ਜਾਣਾ, ਵਾਪਸੀ ਬਟਾਲੇ ਜਾਣਾ, ਵਾਪਸੀ ਆਪਣੇ ਪੰਜਾਬ ਜਾਣਾ ਹੈ। ਪਰ ਜਦੋਂ ਆਉਂਦੇ ਨੇ ਨਾ ਬੜੇ ਚਾਅ ਨਾਲ ਵੀ ਆਪਾਂ ਆਪਣੇ ਵਾਪਸੀ ਘਰ ਚੱਲੇ ਆਂ, ਤੇ ਸਾਡੇ ਵਰਗੇ ਸਾਰੇ ਜਦੋਂ ਮਿਲਦੇ ਨਾ, ਅੱਛਾ ਆ ਗਏ, ਜਾਣਾ ਕਦੋਂ?
ਫਿਰ ਉਹਨੂੰ ਲੱਗਦਾ ਵੀ ਮੈਂ ਪ੍ਰਾਹੁਣਾ ਆਇਆ। ਸੋ ਮੈਂ ਆਪਣੇ ਭਰਾਵਾਂ ਨੂੰ, NRI ਵੀਰਾਂ ਨੂੰ ਇਹੋ ਬੇਨਤੀ ਕਰਦਾ ਵੀ ਤਗੜੇ ਹੋਵੋ ਭਰਾਓ। ਇਸ ਬਟਾਲੇ ਦਾ, ਆਪਣੇ ਪੰਜਾਬ ਦਾ, ਜਿਸ ਧਰਤੀ ਤੇ ਵੀ ਤੁਸੀਂ ਹੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ, ਇਹ ਨਾਮ ਜਿਹੜਾ ਹੈ, ਇਹ ਰੋਸ਼ਨ ਕਰੋ। ਆਪਣੇ ਪਿੰਡਾਂ ਦਾ ਨਾਮ ਰੋਸ਼ਨ ਕਰੋ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰੋ। ਜਦੋਂ ਉਹ ਰੋਸ਼ਨ ਕਰੋਗੇ, ਉਹ ਖੁਸ਼ਬੂ ਜਿਹੜੀ ਹੈ, ਉਹ ਇੱਕ ਅਲੱਗ ਜਿਹੜੀ ਹੈ, ਉਹ ਮਹਿਕ ਕਰਦੀ ਹੈ। ਸੋ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ। ਤਗੜੇ ਹੋ ਕੇ ਇਸ ਤਰ੍ਹਾਂ ਹੀ ਮਿਹਨਤਾਂ ਕਰੋ। ਜਿੱਥੇ ਵੀ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਮਿਹਰਬਾਨੀ।
ਦੇ ਸਿੰਗ ਫਸ ਗਏ ਹੁਣ। ਦੇ ਸਿੰਗ ਫਸ ਗਏ ਹੁਣ ਮਿੱਤਰੂ ਵਿਛੜੇਵੇਂ ਖਾਣੀ। ਪੱਕੀ ਪੁੱਤ, ਰਫ ਟੈਕਲ ਨਹੀਂ ਕਰਨਾ, ਬਹੁਤ ਗਲਤ ਟੈਕਲ।